ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜਨ, ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ 9115265790। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਦੋ HF top quality ਦੀਆਂ ਤੇ ਤੀਜੇ ਨੰਬਰ ਤੇ ਜਰਸੀ ਪੰਜਾਬ ਵਾਲੀ ਤਾਜੀ ਸੂਈ ਹੋਈ, ਮਗਰ ਵੱਛੀ ਹੈ ਕਿ ਬੱਸਾ ਵੀਰੇ?
ਅੱਛਾ ਜੀ, ਬੱਸਾ।
ਮਗਰ ਬੱਸਾ। ਡਿਟੇਲ ਵੀਰਾਂ ਤੋਂ ਲੈ ਕੇ ਦਿੰਨੇ ਆ। ਚੰਗੇ ਦੁੱਧ ਵਾਲੀਆਂ ਗਾਵਾਂ ਨੇਗੀਆਂ, ਪਲੂਣਾ ਦਾ ਚੰਗਾ ਦੁੱਧ ਦਿੱਤਾ ਹੋਇਆ। ਫਾਰਮ ਚੋਂ ਵੀਰਾਂ ਨੇ ਖਰੀਦਦਾਰੀ ਕੀਤੀ ਹੈ। ਆਪਣੇ ਮਤਲਬ ਵੀ ਆਹ ਸੀਜ਼ਨ ਤੁਹਾਨੂੰ ਵੀ ਪਤਾ ਵੀ ਸਟਾਰਟ ਹੋ ਗਿਆ ਸੀਜ਼ਨ ਦੀ, ਆਪਣੇ ਚੈਨਲ ਤੇ ਗਾਂ ਦੀ ਪਹਿਲੀ ਵੀਡੀਓ ਹੈ। ਵੀਡੀਓ ਤੁਹਾਡੇ ਲਈ ਆਪਾਂ ਟੌਪ ਕੁਆਲਿਟੀ ਦੀਆਂ ਗਾਵਾਂ ਦੀ ਲੈ ਕੇ ਆਏ ਆ। ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਦੱਸਦੇ ਆ। ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪਹਿਲਾਂ ਤਾਂ ਵੀਰ ਜੀ ਆਪਣਾ ਐਡਰੈਸ ਕਨਫਰਮ ਕਰਵਾ ਦਿਓ।
ਪਿੰਡ ਧੌਲਾ ਵੀਰੇ, ਜ਼ਿਲ੍ਹਾ ਬਰਨਾਲਾ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ 9968530253 ਵੀਰਾਂ ਦਾ ਮੋਬਾਈਲ ਨੰਬਰ ਹੈ। ਜਿਹੜੀ ਵੀਰੇ ਆਪਾਂ ਸਕਰੀਨ ਤੇ ਵਹਿੜ ਦੇਖੀ ਨਾ, ਕਿੰਨਵਾਂ ਸੂਆ ਹੈਗੀ?
ਦੂਜਾ ਸੂਆ ਵੀਰੇ।
ਦੂਜਾ ਸੂਆ। ਸੂਣ ਚ ਕਿੰਨਾ ਟਾਈਮ ਰਹਿੰਦਾ?
ਇਹ ਲੈ ਜੂ ਵੀਰੇ ਹਫਤਾ ਲੈ ਜੇ, 10 ਦਿਨ ਵੀ ਲਿਆ ਸਕਦਾ।
ਹਫਤਾ ਲੈ ਜੇ ਵੀਰ ਕਹਿੰਦਾ, 10 ਦਿਨ ਲੈ ਜੇ। ਆਪਣੀ ਫਾਰਮ ਚੋਂ ਲਈ ਹੈ ਕਿ ਵੀਰੇ ਪੇਂਡੂ ਲਈ?
ਫਾਰਮ ਦੀਆਂ, ਫਾਰਮ ਦੀਆਂ ਵੀਰੇ।
ਫਾਰਮ ਦੀਆਂ ਵਹਿੜਾਂ ਨੇ ਦੋਨੇ, ਟੌਪ ਦੇ ਰਿਕਾਰਡ ਦੀਆਂ ਨੇ। ਪਹਿਲੇ ਸੂਏ ਕਿੰਨਾ ਦੁੱਧ ਦਿੱਤਾ ਵੀਰੇ?
ਇਹਨੇ ਦਿੱਤਾ ਵੀਰੇ 28 29 ਕਿਲੋ।
ਪਹਿਲੇ ਸੂਏ 28 29 ਕਿਲੋ ਦੁੱਧ ਵੀਰ ਕਹਿੰਦੇ ਦਿੱਤਾ ਹੋਇਆਗਾ। ਵੀਰੇ ਖੋਲ੍ਹ ਕੇ ਗੇੜਾ ਦਵਾ ਦੇ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਦੋਸਤੋ, ਕੱਦ ਕਾਠ ਵਹਿੜ ਦਾ ਐਡਾ ਗਾ, ਮੰਨ ਲਓ ਵੀ ਬੈਕ 10 12 ਫੁੱਟ ਹੋ ਕੇ ਵੀਡੀਓ ਕਵਰ ਕੀਤੀ ਹੈ। ਪ੍ਰੋਪਰ ਕੈਮਰੇ 'ਚ ਵਹਿੜ ਦੀ ਵੀਡੀਓ ਕਵਰ ਨਹੀਂ ਹੁੰਦੀ। ਅੰਦਾਜ਼ਾ ਤੁਸੀਂ ਲਾ ਸਕਦੇ ਹੋ ਵੀ ਵਹਿੜ ਨੇ ਚੰਗਾ ਦੁੱਧ ਦੇਣਾ। ਬਾਕੀ ਥਣ ਹੱਥੀਂ ਚਵਾਈ ਵਾਲਾ ਹੈਗਾਗਾ, ਮੁੱਠੀ ਵਾਲਾ, ਮੰਨ ਲਓ ਮਸ਼ੀਨ ਵਾਲਾ ਵੀ ਹੈਗਾਗਾ। ਕੱਦ ਕਾਠ ਪੱਖੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਚੰਗੀ ਸਟਰੇਟਨੈਸ, ਢੂਹੀ, ਬਰੀਡ ਕਰੈਕਟਰ ਵੀ ਚੰਗੇ ਨੇ ਵਹਿੜ ਦੇ। ਫੇਸ ਕੁਆਲਿਟੀ ਬਹੁਤ ਚੰਗੀ ਹੈ ਵਹਿੜ ਦੀ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋਗੇ। ਵੀਰਾਂ ਦਾ ਮੋਬਾਈਲ ਨੰਬਰ 9968530253। ਵੀਰੇ ਲੰਮੀ ਕੱਢ ਦੇ ਇੱਕ ਵਾਰੀ ਹੋਰ। ਤੋਰੇ ਪੱਖੋਂ ਆਪਾਂ ਦਰਸ਼ਕਾਂ ਨੂੰ ਇੱਕ ਵਾਰੀ ਫੇਰ ਚੈੱਕ ਕਰਵਾ ਦਈਏ। ਬਿਲਕੁਲ ਸਿੱਧੀ, ਪੈਰਾਂ ਪੂਰਾਂ ਦੀ ਸਟਰੇਟਨੈਸ, ਢੂਹੀ, ਕੋਈ ਵਲ ਨਹੀਂ, ਕੋਈ ਵਿੰਗ ਨਹੀਂ, ਬਿਲਕੁਲ ਐਨ ਜਿਵੇਂ ਬਿਊਟੀ ਪਾਰਲਰ ਚੋਂ ਸ਼ਿੰਗਾਰ ਕੇ ਕੱਢੀ ਹੁੰਦੀ ਹੈ, ਇਸ ਤਰ੍ਹਾਂ ਦਾ ਰੰਗ ਰੂਪ ਹੈ ਵਹਿੜ ਦਾ। ਕੱਦ ਕਾਠ ਦਾ ਅੰਦਾਜ਼ਾ ਤੁਸੀਂ ਨੇੜੇ ਤੋਂ ਲਾ ਸਕਦੇ ਹੋ ਦੋਸਤੋ। ਪੂਰੀ ਫੁੱਲ ਵੱਡੀ ਬਰੀਡ ਵਾਲੀ ਵਹਿੜ ਹੈਗੀ। ਜੇ ਕੋਈ ਵੀਰ ਐਤਕੀਂ ਚੰਗੀ ਸਾਂਭ ਲੂਗਾ, 35 ਕਿਲੋ ਖਰਾ ਦੁੱਧ ਦੇ ਦੇਣਾ ਵਹਿੜ ਨੇ। ਵਾਜਬ ਰੇਟ ਹੋਊਗਾ। ਰੇਟ ਵੀਰ ਕਹਿੰਦੇ ਫੋਨ ਤੇ ਹੋਊ ਵੀਰੇ? ਰੇਟ ਫੋਨ ਤੇ ਹੋਊਗਾ, ਬਿਲਕੁਲ ਜੈਨੂਅਨ ਰੇਟ ਹੋਊਗਾ ਪਸ਼ੂ ਦੇ ਅਕੋਰਡਿੰਗ। ਜੇ ਕਿਸੇ ਮੇਰੇ ਵੀਰ ਨੇ ਚੰਗੇ ਖਰੇ ਦੁੱਧ ਵਾਲੀ ਵਹਿੜ ਲੈਣੀ ਹੈ ਤਾਂ ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਲਿਓ। ਵੀਰਾਂ ਦਾ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਮੋਬਾਈਲ ਨੰਬਰ 9968530253। ਵੀਰੇ ਹੱਥ ਹੁੱਥ ਵਧੀਆ ਫਿਰ ਲਾਂਦੀ ਹੈ?
ਜਿਵੇਂ ਮਰਜ਼ੀ ਵੀਰੇ।
ਜਿਵੇਂ ਮਰਜੀ ਵੀਰ ਕਹਿੰਦੇ ਹੱਥ ਪੱਲਾ ਫੇਰੀ ਜਾਓ, ਕੋਈ ਦਿੱਕਤ ਵਾਲੀ ਗੱਲ ਨਹੀਂ, ਕੋਈ ਛਾਲ ਨਹੀਂ, ਕੋਈ ਲੱਤ ਨਹੀਂ, ਸੀਲ ਠੰਡੀ, ਜਾਤ ਬਰੀਡ ਵਾਲੀ, ਕਰੈਕਟਰ ਵੀ ਵਹਿੜ ਦੇ ਚੰਗੇ ਨੇ।
ਮਰਜ਼ੀ, ਜਿਵੇਂ ਮਰਜ਼ੀ।
ਆਹ ਦੇਖ ਸਕਦੇ ਹੋ ਦੋਸਤੋ, ਵੀਰ ਦਾ ਕੱਦ ਚੰਗਾ ਹੈਗਾ, ਹੱਥ ਆਉਂਦਾ ਮੰਨ ਲਓ ਵੀ ਪੂਰਾ ਪ੍ਰੋਪਰ ਐਨ ਮੋਢਿਓਂ ਟੱਪਦੀ ਹੈ ਵਹਿੜ। ਜਿਹੜੀ ਵੀਰੇ ਦੂਜੇ ਨੰਬਰ ਤੇ ਵਹਿੜ ਦੇਖੀ ਨਾ, ਇਹਦੀ ਕੀ ਡਿਟੇਲ ਹੈਗੀ?
ਇਹਦੀ ਵੀਰੇ ਇਹ ਰਹਿੰਦੇ ਤੇ 20 ਦਿਨ ਜੀ ਹਲੇ।
20 ਦਿਨ ਪੈਂਡਿੰਗ ਨੇਗੇ।
ਹਾਂਜੀ ਹਾਂ।
ਸੂਆ ਕਿਵੇਂ ਵੀਰੇ?
ਸੂਆ ਇਹ ਦੂਜਾ।
ਸੂਆ ਦੂਜਾ। ਪਲੂਣ ਨੇ ਕਿੰਨਾ ਦੁੱਧ ਦਿੱਤਾ ਵੀਰੇ?
ਇਹਦਾ ਭਲੂਣ ਨੇ ਦਿੱਤਾ ਜੀ 32 ਕਿਲੋ ਦੁੱਧ ਨੇ।
ਪਲੂਣ ਨੇ 32 ਕਿਲੋ ਦੁੱਧ ਦਿੱਤਾ। ਦੋਸਤੋ, ਰਸੀਅਨ ਟੈਂਕ ਵਰਗੀ ਵੈੜ ਆ, ਚੌੜੀ ਪਲੀ ਸਮੀ ਜਾਤ ਬਰੀਡ ਵਾਲੀ। ਕੱਦ ਕਾਠ ਦਾ ਅੰਦਾਜ਼ਾ ਤੁਸੀਂ ਨੇੜੇ ਤੋਂ ਲਾ ਸਕਦੇ ਹੋ। ਦੂਜੀ ਵੈੜ ਤੋਂ ਚਾਰ ਉਂਗਲਾਂ ਨਿਭਦੀ ਆ। ਮੰਨ ਲਓ ਵੀ ਜਿਹੜੀ ਪਹਿਲੇ ਨੰਬਰ ਤੇ ਦਿਖਾਈ ਉਹਦਾ ਕੱਦ ਕਾਠ ਥੋੜਾ ਜਿਹਾ ਜ਼ਿਆਦਾ ਵੱਡਾ ਗਾ। ਚੰਗੀ ਸਮੀ ਪਲੀ, ਡਾਢੀ ਮੋਟੀ ਪਲੀ, ਜਾਤ ਬਰੀਡ ਵਾਲੀ, ਕਰੈਕਟਰ ਬਹੁਤ ਚੰਗੇ ਨੇ। ਆ ਫੇਸ ਕੁਆਲਿਟੀ ਨੇੜੇ ਤੋਂ ਚੈੱਕ ਕਰ ਲਓ ਦੋਸਤੋ। ਰੇਟ ਬਿਲਕੁਲ ਵਾਜਬ ਹੋਣਗੇ ਵੀਰੇ। ਲੰਮੀ ਤੋਰੇ ਪੱਖੋਂ ਬਾਈਆਂ ਨੂੰ ਚੈੱਕ ਕਰਵਾ ਦਈਏ। ਚੰਗੀ ਰੁੱਤ ਆ ਜਾਣੀ ਹੈ ਦੋਸਤੋ ਮੂਰੇ। ਝੋਲੀ ਝਾਲੀ ਵੀ ਚੰਗੀ ਹੈ ਵੈੜ ਦੇ, ਹਵਾਨਾ ਵੀ ਬਹੁਤ ਸਾਫ਼, ਵੇਨਜ਼ ਦੇਖ ਲਓ ਹਵਾਨੇ ਦੇ ਕਿਸ ਤਰ੍ਹਾਂ ਦੀਆਂ ਨੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋਗੇ। ਵੀਰਾਂ ਦਾ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਮੋਬਾਈਲ ਨੰਬਰ 99685 30253। ਟੌਪ ਕੁਆਲਿਟੀ ਦੀਆਂ ਵੈੜਾਂ। ਤੀਜੇ ਨੰਬਰ ਤੇ ਆਪਾਂ ਲੈ ਕੇ ਆਏ ਤੁਹਾਡੇ ਲਈ ਜਰਸੀ ਪੰਜਾਬ ਵਾਲੀ, ਤਾਜੀ ਸੂਈ, ਪਰਸੋਂ ਦੀ ਵੀਰ ਕਹਿੰਦੇ ਸੂਈ ਹੋਈ ਆ, ਨਾੜੂਆ ਬੱਚੇ ਦਾ ਨਾਲ ਹੈ। ਰੇਟ ਬਿਲਕੁਲ ਹੈਰਾਨ ਕਰਨ ਵਾਲਾ ਕਰ ਦੇਣਾ ਆਪਾਂ ਇਹਦਾ। ਵੀਰੇ, ਕਿੰਨਾ ਕੁ ਦੁੱਧ ਹਾਜ਼ਰ ਆ ਹੁਣ ਇਹਦੇ ਥੱਲੇ?
ਇਹ ਥੱਲੇ 8 ਕਿਲੋ ਬੋਲਾ ਹੀ ਹਲੇ।
8 ਕਿਲੋ ਬੋਲਾ, 3 ਦਿਨਾਂ ਦੀ ਸੂਈ ਦੇ ਲਈ।
ਝੂਠ ਮਾਰਦੇ ਨਹੀਂ ਬਿਲਕੁਲ। ਹਾਂ, ਇਹ 12 ਕਿਲੋ ਦੁੱਧ ਨਾਲ ਖੁੱਲਾ ਦੂ ਬਈ, ਐਵੇਂ ਗੱਪ ਮਾਰਨਾ ਕੋਈ ਫਾਇਦਾ।
ਕਿੰਨਾ ਕੁ ਦੁੱਧ ਦੇ ਦੂ ਵੀਰੇ ਐਤਕੀ? ਵੀਰ ਕਹਿੰਦਾ ਵੀ ਦੇਖੋ, ਜਿਹੜੀ 12 ਵਾਲੀ ਹੋਊ ਉਹਨੂੰ 12 ਕਹਾਂਗੇ, ਜਿਹੜੀ 35 ਵਾਲੀ ਹੋਊ ਉਹਨੂੰ 35 ਕਹਾਂਗੇ, ਜਿਹੜੀ 15 ਵਾਲੀ ਹੋਊ ਉਹਨੂੰ 15 ਕਹਾਂਗੇ। ਵੀਰੇ, ਖੋਲ ਕੇ ਗੇੜਾ ਦੁਬਾਰੇ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਇਹ ਵੀ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵਾਜਬ ਰੇਟ ਬਿਲਕੁਲ ਇਹਦਾ ਜੈਨੂਅਨ ਵੀਡੀਓ ਦੇ ਵਿੱਚ ਹੀ ਕਰਵਾ ਦਾਂਗੇ ਆਪਾਂ। ਥੋੜੇ ਮੁੱਲ ਲਾਉਣ ਵਾਲੇ ਵੀਰ ਇੱਕ ਵਾਰੀ ਬਾਈ ਨੂੰ ਜ਼ਰੂਰ ਫੋਨ ਲਾ ਲਿਓ। ਤਾਜੀ ਸੂਹੀ, ਵਾਂਗਰ ਬੱਸਾ, ਜਾਤ ਕਰੈਕਟਰ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋਗੇ। ਬਿਲਕੁਲ ਐਨ ਪੰਜਾਬ ਵਾਲੀ ਜਰਸੀ। ਥਣ ਹਵਾਨਾ ਨੇੜੇ ਤੋਂ ਚੈੱਕ ਕਰ ਸਕਦੇ ਹੋ, ਮੁੱਠੀ ਮੁੱਠੀ ਦਾ ਥਣ, ਲੱਤਾਂ ਦੇ ਵਿਚਾਲੇ ਕੰਪੈਕਟ ਅਡਰ। ਵਾਜਬ ਰੇਟ ਵੀਰੇ, ਕੀ ਹੋਊਗਾ ਇਹਦਾ ਰੇਟ ਵਾਜਬ ਜਾ?
ਰੇਟ ਯਾਰ ਹਾਂ ਨਾ ਬਾਈ 55,000 ਦੀ ਦੇ ਦੇਣੀ ਆ ਇਹ।
ਹਾਂ ਨਾ ਵੀਰ ਕਹਿੰਦਾ 55,000 ਦੀ ਦੇ ਦੇਣੀ, ਘਰੇ ਆਏ ਬੰਦੇ ਦਾ ਮਾਣ ਤਾਣ ਜ਼ਰੂਰ ਹੋਊਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰ ਨਾਲ ਜ਼ਰੂਰ ਕੰਟੈਕਟ ਕਰ ਲਿਓ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧਾਰਾਂ ਡੋਕਿਆਂ ਦੀ ਬਿਲਕੁਲ ਸਾਫ਼ ਹੈ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰ ਦੇ ਘਰੇ ਮਿਲਕਿੰਗ ਕਰਕੇ ਖਰੀਦਦਾਰੀ ਕਰ ਸਕਦੇ ਹੋਗੇ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।